ਓਇ ਫਿਰਿ ਫਿਰਿ ਜੋਨਿ ਭਵਾਇਨ ਵਿਚਿ ਵਿਸਟਾ ਕਰ ਵਿਕਰਾਲ। They wander in reincarnation over and over again as the most disgust maggots in manner. ਓਇ ਫਿਰਿ ਫਿਰਿ ਜੋਨ ਭਵਾਇਨ, ਓਏ ਉਹ ਫਿਰ ਦੁਬਾਰਾ ਦੁਬਾਰਾ ਜੂਨੀਆਂ ਦੇ ਚੱਕਰਾਂ ਵਿੱਚ ਪੈਂਦੇ ਨੇ, ਦੁਬਾਰਾ ਫਿਰ ਜੂਨੀਆਂ ਦੇ ਚੱਕਰਾਂ ਵਿੱਚ ਪੈਂਦੇ ਨੇ, ਦੁਬਾਰਾ ਫਿਰ ਜਨਮ ਮਰਨ ਉਹਨਾਂ ਦਾ ਨਹੀਂ ਮੁੱਕਦਾ। ਉਹਨਾਂ ਦਾ ਜੀਵਨ ਤੇ ਆਇਆ ਗਿਆ ਜੀਵਨ ਵਿੱਚ ਇੱਕ ਬਰਾਬਰ ਹੀ ਹੁੰਦਾ, ਦੁੱਖ ਭੋਗ ਕੇ ਚਲੇ ਜਾਂਦੇ ਨੇ। ਕੌਣ? ਕਰ ਵਿਸ਼ਟਾ ਵਿੱਚ ਵਿਕਰਾਲ, ਜਿਹੜੇ ਵਿਸ਼ਟਾ ਦੇ ਵਿੱਚ ਵਿਕਰਾਲ ਬਣ ਕੇ ਜੀਵਨ ਬਤੀਤ ਕਰਦੇ ਨੇ, ਵਿਕਰਾਲ ਰੂਪ ਧਾਰਨ ਕਰਦੇ ਨੇ, ਗੰਦਗੀ ਦਾ ਹੀ ਰੂਪ ਧਾਰਨ ਕਰਦੇ ਨੇ। ਇੱਕ ਵਿਚਿੱਤਰ, ਇੱਕ ਅਲੱਗ ਅਲੱਗ ਪ੍ਰਕਾਰ ਦੀ ਇਹਨਾਂ ਦੀ ਗੰਦਗੀ ਦੀ ਦੁਨੀਆ ਬਣ ਜਾਂਦੀ ਹੈ। ਕੌਣ? ਜਿਹੜੇ ਜੀਵਨ ਦੇ ਵਿੱਚ ਆਪਣੇ ਆਪ ਤੇ ਹੰਕਾਰ ਕਰਦੇ ਨੇ, ਜਿਹੜੇ ਆਪਣੇ ਜੀਵਨ ਦੇ ਵਿੱਚ ਕਿਸੇ ਨੂੰ ਧੋਖਾ ਦਿੰਦੇ ਨੇ, ਜਿਹੜੇ ਆਪਣੇ ਜੀਵਨ ਦੇ ਵਿੱਚ ਰੱਬ ਨੂੰ ਰੱਬ ਦੀ ਹਦਾਇਤ ਤੋਂ ਬਿਨਾਂ ਆਪਣੀ ਹਉਮੈ ਮੈਮੈ ਨੂੰ ਮੂਹਰੇ ਰੱਖਦੇ ਨੇ, ਉਹ ਇੱਕ ਦਿਨ ਵਿਸ਼ਟਾ ਦੇ ਕੀੜੇ ਬਣ ਕੇ ਵਿਕਰਾਲ ਦੀ ਜ਼ਿੰਦਗੀ ਜਿਉਂਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।